ਆ ਤੈਨੂੰ ਵੀ ਮੈਂ ਦਿਖੇ ਦਾ, ਤੈਨੂੰ ਵੀ ਦਿਖੇ ਦਾ, ਬੜੀ ਬੜੀ ਪਰਚਾ ਦਿੱਤਾ। ਕੋਈ ਤੇਰੇ ਮੁੰਡੇ ਦਾ ਕਸੂਰ ਕਰਦਾ ਈ, ਤੇਰੇ ਮੁੰਡੇ ਨਾਲ ਲੜਾਈ ਕਰਦਾ ਈ। ਤੂੰ ਕਿਹੜੀ ਸੁਣੀ ਮੇਰੀ, ਤੂੰ ਕਿਹੜੀ ਸੁਣੀ?
ਮੇਰਾ ਨਾਮ ਮੋਨਾ। ਕੱਲ੍ਹ ਜਦੋਂ ਅਸੀਂ ਉੱਧਰ ਗਏ ਸੀ ਨਾ ਹਸਪੀਟਲ, ਉੱਥੇ ਮੈਨੂੰ ਮੁੰਡੇ ਲੱਭੇ ਸੀ ਚਾਰ, ਚਾਰਾਂ ਨੇ ਸੇਮ ਰੰਗ ਦੇ ਕੱਪੜੇ ਪਾਏ ਦੇ ਸੀ ਤੇ ਬੁਲਟ ਤੇ ਸੀ। ਪਰ ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ, ਉਹ ਪਿੱਛਾ ਕਰਦੇ ਪਏ ਸੀ ਸਾਡਾ। ਇੰਨਾ ਨਹੀਂ ਮੈਨੂੰ ਪਤਾ, ਨਾਂ ਨਹੀਂ ਪਤਾ, ਮੈਂ ਘੱਟ ਹੀ ਬਾਹਰ ਨਿਕਲਦੀ, ਮੈਨੂੰ ਜਾਣ ਪਹਿਚਾਣ ਨਹੀਂ ਹੈ ਇਹਨਾਂ ਦੀ।
ਵਿਚਾਰੀ ਦਾ ਇੱਕੋ ਭਰਾ ਦੁਨੀਆ ਤੇ ਤਿੰਨੇ।
ਰਾਤ ਨੂੰ ਪਤਾ ਨਹੀਂ, ਮੈਂ ਘਰ ਨਹੀਂ ਸੀ। ਮੈਨੂੰ ਤੇ ਛੱਡ ਕੇ ਆਏ ਦੇ ਸੀ ਉੱਥੇ ਆਪੇ।
ਆ ਤੇ ਰਾਤ ਫੋਨ ਕਰਕੇ ਬੁਲਾਈ
ਉੱਥੇ ਆਪੇ ਛੱਡ ਕੇ ਆਏ ਦੇ ਸੀ। ਮੈਨੂੰ ਹੋਰ ਕੁਛ ਨਹੀਂ ਪਤਾ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ?
ਮੈਂ ਇਹੀ ਕਹਿੰਦੀ ਜੋ ਸਾਡੇ ਨਾਲ ਹੋਇਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਬਸ ਫਾਂਸੀ ਹੋਣੀ ਚਾਹੀਦੀ ਆ।
ਬਸ ਮੇਰਾ ਬੰਦਾ ਮੇਰੇ ਕੋਲ ਆ ਜਾਏ ਬਸ। ਤੇ ਉਹ ਜਿੱਧਰ ਜੋ ਉਹਨਾਂ ਨਾਲ ਕਰਨਾ ਚਾਹੁੰਦੇ, ਉਹ ਪੁਲਿਸ ਕਰੇ ਜੋ।
ਅਸੀਂ ਰੋਡ ਜਾਮ ਕੀਤਾ ਸੀ ਵੀ ਸਾਨੂੰ ਇਨਸਾਫ ਮਿਲੇ। ਪੁਲਿਸ ਵਾਲਿਆਂ ਨੇ ਸਾਨੂੰ ਇੰਨੀ ਗੱਲ ਕਹੀ ਹੈ ਵੀ ਬਾਡੀ ਦਾ ਪੋਸਟਮਾਰਟਮ ਕੀਤਾ ਜਾਏ ਤੇ ਤੁਸੀਂ ਥਾਣੇ ਆਓ, ਤੁਹਾਡੇ ਬਿਆਨ ਲੈ ਕੇ ਤੇ ਕਾਰਵਾਈ ਕਰਨੇ ਆ। ਇੱਕ ਜਣੇ ਨੂੰ ਅਰੈਸਟ ਕੀਤਾ।
ਤੁਹਾਡੀ ਕੀ ਮੰਗ ਹੈ?
ਸਾਡੀ ਸਰ ਇਹੋ ਮੰਗ ਹੈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਤੁਹਾਨੂੰ ਪਹਿਲੇ ਦੱਸਿਆ ਉਹੀ ਹੁਣ ਸਾਡੀ ਮੰਗ ਆ, ਠੀਕ ਹੈ ਜੀ। ਬਹੁਤ ਹੀ ਬੇਰਹਿਮੀ ਨਾਲ ਮਾਰਿਆ ਉਹਨੂੰ, ਠੀਕ ਹੈ ਜੀ।
ਆਰੋਪੀ ਹੈ ਕਿੰਨੇ ਟੋਟਲ, ਕਿੰਨੇ ਜਾਣੇ ਹੈਗੇ ਜਿੰਦੇ ਪਰ ਆਰੋਪ ਹੈਗੇ ਆ?
ਸਰ, ਆਰੋਪੀ ਮੇਨ ਜਿਹੜੇ ਚਾਰ ਪੰਜ ਜਾਣੇ ਆ, ਬਾਕੀ ਹੋਰ ਵੀ ਨਾਲ ਹੋ ਸਕਦੇ ਆ।
ਕੱਲ੍ਹ ਸ਼ਾਮ ਨੂੰ ਦੇਰ ਰਾਤ ਇੱਕ ਇਨਫੋਰਮੇਸ਼ਨ ਆਈ ਸੀ ਵੀ ਕੋਈ ਐਕਸੀਡੈਂਟ ਹੋਇਆ ਤੇ ਲੜਕਾ ਰਿਤਿਕ ਜਿਹੜਾ ਐਸਕੇਆਰ ਦਾਖਲ ਹੈ। ਜਦੋਂ ਆਈਓ ਐਸਕੇਆਰ ਭੇਜਿਆ, ਉੱਥੇ ਇਹਨਾਂ ਨੇ ਰੈਫਰ ਕਰ ਦਿੱਤਾ ਅਮਨਦੀਪ ਹਸਪੀਟਲ। ਅਮਨਦੀਪ ਹਸਪੀਟਲ ਤੋਂ ਡੀਐਮਸੀ ਲੁਧਿਆਣੇ ਰੈਫਰ ਕਰ ਦਿੱਤਾ ਸੀ, ਬਟ ਉਹਨਾਂ ਨੇ ਇਹਨਾਂ ਨੂੰ ਜਵਾਬ ਦਿੱਤਾ, ਇਹ ਵਾਪਸ ਲੈ ਆਏ ਸੀਗੇ। ਇਹਨਾਂ ਨੇ ਫਿਲਹਾਲ ਅਜੇ ਤੱਕ ਨਾ ਤਾਂ ਐਮਐਲਆਰ ਕਟਾਈ, ਨਾ ਕੋਈ ਕੰਪਲੇਂਟ ਕੀਤੀ। ਤੇ ਉੱਥੇ ਹਸਪੀਟਲ ਵੀ ਆਈਓ ਸਵੇਰ ਦਾ ਗਿਆ ਸੀ, ਨਾ ਇਹਨਾਂ ਕੋਈ ਅਜੇ ਤੱਕ ਬਿਆਨ ਦਰਜ ਕਰਾਇਆ। ਤੇ ਹੁਣ ਇਹਨਾਂ ਨੇ ਸਾਨੂੰ ਕਹਿ ਰਹੇ ਆ ਵੀ ਆਪਾਂ ਬਿਆਨ ਦਰਜ ਕਰਾਉਂਦੇ ਆ, ਉਹਨਾਂ ਦਾ ਇਹਦਾ ਪੋਸਟਮਾਰਟਮ ਕਰਾ ਕੇ, ਐਮਐਲਆਰ ਕਟਾ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇ।
ਪਰਿਵਾਰ ਦਾ ਕਹਿਣਾ ਕਿ ਪੁਰਾਣੀ ਰੰਜਿਸ਼ ਦੇ ਚਲਦੇ ਕਤਲ ਕੀਤਾ ਗਿਆ।
ਪਰ ਅੱਜ ਤੱਕ ਕੋਈ ਕੰਪਲੇਂਟ ਨਹੀਂ ਕੀਤੀ ਪਰਿਵਾਰ ਨੇ।
ਜੀ।
ਪਰਿਵਾਰ ਕੋਈ ਕੰਪਲੇਂਟ ਤਾਂ ਕਰੇ ਨਾ ਸਾਨੂੰ। ਹੁਣ ਕੰਪਲੇਂਟ ਆਏਗੀ, ਆਪਾਂ ਉਹਦੇ ਬਿਹਾਫ ਤੇ ਜੋ ਬਣਦੀ ਕਾਰਵਾਈ ਕਰ ਦਾਂਗੇ।